ਸਸੇ ਗੱਲ ਜੀ ਕੀ ਹਾਲ ਚਾਲ ਸਾਰੇ ਭਰਾਵਾਂ ਦਾ ਵੀਰੋ ਇੱਕ ਪੋਡਕਾਸਟ ਬਹੁਤ ਮਸ਼ਹੂਰ ਹੋ ਰਿਹਾ ਆ ਠੀਕ ਹੈ ਜੀ ਮੈਂ ਸੰਧੂ ਦਾ ਬਹੁਤ ਲੋਕੋ ਨੂੰ ਦੇਖ ਰਹੇ ਆ ਨਾ ਵੀਰੋ ਤੁਸੀਂ ਇੱਕ ਗੱਲ ਦੱਸੋ ਇੰਨੇ ਦੁਨੀਆ ਤੇ ਆਪਣੇ ਚੈਨਲ ਆ ਵਧੀਆ ਵਧੀਆ ਠੀਕ ਹੈ ਜੀ ਪੰਜਾਬ ਦੇ ਵਿੱਚ ਔਰ ਮੋਲਕ ਬਾਤਰਾ ਹੋਣ ਦੇ ਹੋਗੇ ਠੀਕ ਹੈ ਜੀ ਮਰੁਗਤਾ ਦੀ ਸੇਵਾ ਵਾਲੇ ਹੋਗੇ ਠੀਕ ਹੈ ਇਹਨਾਂ ਨੂੰ ਦੇਖਣਾ ਪਸੰਦ ਕਰਿਆ ਕਰੋ ਵੀਰੋ ਇੱਧਾ ਦੇ ਇੰਟਰਵਿਊ ਤੁਸੀਂ ਇੰਟਰਵਿਊ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਇੱਦਾਂ ਦੇ ਬੰਦੇ ਨੂੰ ਸੱਦਿਆ ਕਰੋ ਕਿ ਇਹਨੇ ਕੋਈ ਸਿੱਖਿਆ ਦਾ ਦੋਗੇ ਠੀਕ ਹੈ ਕੋਈ ਮਦਦ ਕਰਦੇ ਹੋਏ ਗਰੀਬ ਬੰਦੇ ਦੀ ਜਾਂ ਕਿਸੇ ਦੀ ਹੈਲਪ ਕਰਦੇ ਹਨ ਇੱਦਾਂ ਦੇ ਬੰਦਿਆਂ ਨੂੰ ਵੀ ਤੁਸੀਂ ਸਾਦੇ ਨਹੀਂ ਆ ਇਹਨਾਂ ਇਹਨਾਂ ਮੋਰੇ ਰੱਖਿਆ ਕਰੋ ਹਾਂ ਵੀ ਭਰਾ ਆ ਦੇਖੋ ਆ ਬੰਦੇ ਆ ਜਿਹੜੇ ਮਦਦ ਕਰ ਰਹੇ ਆ ਹਨ ਤੁਸੀਂ ਬੰਦੇ ਉਧਰ ਤੁਹਾਰੇ ਫਿਰ ਉਹ ਸਾਡੇ ਗੱਲ ਦਾ ਪੂਰਾ ਜਵਾਬ ਨਹੀਂ ਦਿੰਦੇ ਹਨ ਵਿਚੋਂ ਇੰਟਰਵਿਊ ਛੱਡ ਕੇ ਕੀ ਗੱਲ ਵੀਰੋ ਤੁਸੀਂ ਕਿ ਉਹਨਾਂ ਬੰਦੇ ਦੀ ਇੰਟਰਵਿਊ ਲੈ ਨਹੀਂ ਸਕਦੇ ਵੀਰੋ ਠੀਕ ਹੈ ਜੀ ਤੇ ਤੁਸੀਂ ਦੱਸਿਓ ਵੀਰੋ ਕਮੈਂਟ ਕਰਕੇ ਹਾਂਵੇ ਤੁਸੀਂ ਏਦਾਂ ਦੇ ਬੰਦੇਆਂ ਨੂੰ ਦੇਖਣਾ ਪਸੰਦ ਕਰੋਗੇ ਜਾਂ ਏਦਾਂ ਦੇ ਬੰਦੇ ਜਿਹੜੇ ਮਦਦ ਕਰਦੇ ਉਹਨਾਂ ਨੂੰ ਦੇਖਣਾ ਪਸੰਦ ਕਰੋਗੇ ਠੀਕ ਹੈ ਜੀ ਸਸੇ ਕਾ ਮੈਂ ਵੀਰੋ ਇਹ ਦੱਸ ਰਿਹਾ ਕਿ ਇਹਨਾਂ ਦਾ ਮਾਮਲਾ ਨਹੀਂ ਰਿਹਾ ਜਿਹੜੇ ਮਦਦ ਕਰਦੇ ਉਹਨਾਂ ਦਾ ਤਾਂ ਬਹੁਤ ਉੱਚਾ ਯਾਰ ਹੋਰ ਕੁਆਤਰਾ ਜੀ ਹੋ ਗਏ ਜਾਂ ਇਹਨਾਂ ਦਾ ਪ੍ਰੋਕਤਾ ਜੀ ਸੇਵਾ ਵਾਲੇ ਇਹਨਾਂ ਦਾ ਤਾਂ ਉੱਦਾਂ ਬਹੁਤ ਉੱਚਾ ਆ ਕਿ ਗਰੀਬ ਬੰਦੇ ਦੀ ਜਿਹੜਾ ਮਦਦ ਕਰਦਾ ਕਿਸੇ ਵਪਾਰ ਦੀ ਮਦਦ ਕਰਦਾ ਠੀਕ ਹੈ ਜੀ ਉਦਾਂ ਦਾ ਉਦਾਂ ਰੱਬ ਨਾਲ ਦਾ ਹੁੰਦਾ ਹਨ ਤੁਹਾਨੂੰ ਜਦੋਂ ਪਤਾ ਮੈਂ ਇਹ ਇਸ ਕਰਕੇ ਵੀਡੀਓ ਬਣਾਈ ਆਪਣੇ ਬੱਚਿਆਂ ਨੂੰ ਵੀਡੀਓ ਸ਼ੂਟ ਇਹ ਆ ਹੁਣ ਦੱਸ ਇਹ ਹਾਂ ਵੀ ਇਦਾਂ ਦੀਆਂ ਦੀਆਂ ਵੀਡੀਓ ਛੱਡ ਕੇ ਇਦਾਂ ਦੀਆਂ ਦੀ ਵੀਡੀਓ ਦੇਖਿਆ ਕਰੋ ਕਾ ਤੁਸੀਂ ਵੀ ਮਦਦ ਕਰਨੇ ਵਾਲੇ ਬਣੁੰਦੇ ਹਨਾ ਕਿ ਦੁਨੀਆ ਤੇ ਬਹੁਤ ਲੋਗ ਆ ਜਿਹੜੇ ਗਰੀਬ ਆ ਜਿਹੜੇ ਪਹਮਾਤੜ ਬੰਦੇ ਉਹਨਾਂ ਦੀ ਮਰਜ਼ੀ ਕੋਈ ਕਰ ਰਿਹਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਸੱਚੀ